ਆ ਉੱਤੇ ਨਾ ਪੈਰ ਰੱਖਿਓ ਯਾਰ।
ਸਾਡੇ ਪਿੰਡ ਦੀ ਕੁੜੀ ਮਾਨਸਾ ਵਿਆਹੀ ਆ ਹੁਣ ਹਰ ਵਾਰ ਉਹ ਮਤਲਬ ਪਰਿਵਾਰ ਵੱਲੋਂ ਟੀ ਪੁਆਇੰਟ ਬਣਦਾ ਇੱਕ, ਉੱਥੇ ਉਹਨਾਂ ਨੇ ਮਤਲਬ ਮੋਟਰਸਾਈਕਲ ਤੇ ਸੀ ਤਿੰਨ ਜਣੇ। ਹਾਂ।
ਉਹ ਤਾਂ ਫਿਰ ਉਹ ਜੀ ਉਹ ਕੀ ਨਾਮ ਉਹਨੇ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਗੁਰਮੇਲ ਸਿੰਘ।
ਅੱਜ ਇਹ ਗੋਲੀ ਚੱਲੀ ਹੈ ਪਿੰਡ ਬਾਹਮਣ ਵਾਲੇ, ਕੀ ਮਸਲਾ ਕੀ ਇੱਥੇ?
ਇੱਥੇ ਮਸਲਾ ਤਾਂ ਕੋਈ ਨਹੀਂ ਸੀ, ਮੰਨ ਲਓ ਢਾਬ ਪਿੰਡ, ਸਾਡੇ ਪਿੰਡ ਦਾ ਭੋਗ ਸੀ।
ਹਾਂਜੀ।
ਗੁਲਜ਼ਾਰ ਸਿੰਘ ਨੰਬਰਦਾਰ ਦਾ।
ਹਾਂਜੀ।
ਉਹਨਾਂ ਦਾ ਜਵਾਈ, ਉਹਨਾਂ ਦੀ ਧੀ ਤੇ ਇੱਕ ਉਹਨਾਂ ਦਾ ਡਰਾਈਵਰ ਜੀ।
ਹੂੰ ਹੂੰ
ਉਹ ਜਦੋਂ ਭੋਗ ਤੋਂ ਸਮਾਪਤੀ ਤੋਂ ਬਾਅਦ ਸਵਾ ਘੰਟਾ ਪਹਿਲਾਂ ਉਹ ਜਦੋਂ ਢਾਬ ਪਿੰਡ ਤੋਂ ਵਾਪਸ ਆਏ, ਅਸੀਂ ਵੀ ਉੱਥੇ ਹੀ ਆਏ ਸਾਰਾ ਪਿੰਡ।
ਅੱਛਾ ਜੀ।
ਜਦੋਂ ਪਿੰਡ ਦੇ ਇੱਥੇ ਟੀ ਪੁਆਇੰਟ ਤੇ ਆਏ ਤੇ ਉਹਨਾਂ ਨੇ ਨਾ ਮੋਟਰਸਾਈਕਲ ਤੇ ਤਿੰਨ ਜਣੇ ਨੌਜਵਾਨ ਸੀਗੇ।
ਹਾਂਜੀ।
ਤਕਰੀਬਨ ਉਮਰ ਉਹਨਾਂ ਦੀ ਕੋਈ ਹੋਣੀ ਆ 20-25 ਸਾਲ ਦੇ ਕਰੀਬ ਤਿੰਨਾਂ ਦੀ।
ਹੂੰ ਹੂੰ ਹਾਂਜੀ।
ਉਹਨਾਂ ਦੇ ਕਾਲੀਆਂ ਮਤਲਬ ਪੱਗਾਂ ਬੰਨੀਆਂ ਸੀ ਗੋਲ ਸਾਫੇ ਬੰਨੇ, ਇੱਕ ਦੇ ਕਾਲੀ ਟੀ-ਸ਼ਰਟ ਪਾਈ ਸੀ।
ਹੂੰ। ਹੂੰ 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 ਹੂੰ
ਉਹਨਾਂ ਨੇ ਅੰਨ੍ਹੇਵਾਹ ਫਾਇਰਿੰਗ ਕਰਤੀ
ਹਾਂਜੀ ਹਾਂਜੀ
ਤੇ ਉਹ ਡਰਾਈਵਰ ਦੇ ਲੱਗ ਗਈ ਗੋਲੀ।
ਅੱਛਾ ਜੀ।
ਤੇ ਬਾਕੀ ਜਿਹੜਾ ਮੂਹਰਲੀ ਸੀਟ ਤੇ ਨਾਲ ਬੰਦਾ ਬੈਠਾ ਸੀ, ਗੁਲਜ਼ਾਰ ਸਿੰਘ ਦਾ ਜਵਾਈ ਜਗਮੇਲ ਸਿੰਘ, ਉਹਨੇ ਸਿਰ ਨੀਵਾਂ ਕਰ ਲਿਆ ਤੇ ਬਸ ਉਹ ਫਿਰ ਗੋਲੀਆਂ ਚਲਾਉਂਦੇ ਭੱਜ ਗਏ।
ਹੂੰ ਹੂੰ ਹਾਂਜੀ। ਹਾਂਜੀ। ਅੱਛਾ ਜੀ। ਜਿਹਦੇ ਮੌਤ ਹੋਈ ਉਹਦਾ ਕੀ ਨਾਮ ਸੀਗੇ?
ਯਾਦਵਿੰਦਰ ਸਿੰਘ।
ਯਾਦਵਿੰਦਰ। ਕਿੰਨੀ ਕੁ ਉਮਰ ਦੱਸਦੇ ਆਈਡੀਆ?
ਉਹ ਤਕਰੀਬਨ 35 ਸਾਲ।
ਇਹ ਫਿਰ ਇਹ ਕੀ ਕੰਮ ਕਰਦਾ ਸੀ ਯਾਦਵਿੰਦਰ?
ਇਹ ਡਰਾਈਵਰ ਸੀ ਉਹਨਾਂ ਦਾ।
ਨਹੀਂ, ਤੁਹਾਡਾ ਕੀ ਕਹਿਣਾ ਵੀ ਭੁਲੇਖੇ ਨਾਲ ਮਾਰਿਆ ਗਿਆ ਇਹ?
ਕੋਈ ਪਤਾ
ਕੋਈ ਪਤਾ ਨਹੀਂ।
ਪੁਲਿਸ ਹੀ ਦੱਸੂਗੀ, ਇਨਵੈਸਟੀਗੇਸ਼ਨ।
ਠੀਕ ਹੈ, ਠੀਕ ਹੈ।
ਪ੍ਰਸ਼ਾਸਨ।
ਗੱਲਬਾਤ ਕੁਛ ਨਹੀਂ, ਇਹ ਮੇਰੇ ਚਾਚਾ ਜੀ ਹੈ ਜੀ।
ਜੀ।
ਜੀਵਨਜੋਤ ਸਿੰਘ ਉਹਨਾਂ ਦੇ ਨਾਨਾ ਜੀ ਸਕੇ, ਮੇਰੇ ਸਕੇ ਚਾਚਾ ਜੀ ਹੈ।
ਹਾਂਜੀ।
ਹਰਦੀਪ ਸਿੰਘ ਮੇਰਾ ਨਾਂ ਹੈ। ਪਿੰਡ ਬਾਹਮਣ ਵਾਲੇ ਦੇ ਵਸਨੀਕ ਆ ਅਸੀਂ ਇੱਥੋਂ ਦੇ ਜੱਦੀ। ਨਾਲ ਦੇ ਪਿੰਡ ਗੁਰਦੁਆਰੇ ਉੱਥੇ ਭੋਗ ਰੱਖਿਆ ਹੋਇਆ ਸੀ ਉਹਨਾਂ ਦਾ।
ਜੀ।
ਠੀਕ ਹੈ ਜੀ। ਭੋਗ ਦਾ ਸਮਾਪਤੀ ਕਰਕੇ ਅਸੀਂ ਨੂੰ ਘਰ ਨੂੰ ਆ ਰਹੇ ਸੀਗੇ।
ਜੀ।
ਜਦੋਂ ਪਿੰਡ ਦੇ ਨੇੜੇ ਆ ਕੇ ਇੱਥੇ ਫਿਰਨੀ ਤੇ ਸੜਕ ਦੇ ਢਾਹ ਵਾਲੀ ਤੇ ਉਖਲੀਆਂ ਕਰਕੇ ਕਿ ਸੜਕ ਦੇ ਪਾਣੀ ਦਾ ਵਾਟਰ ਵਾਸ਼ ਦਾ ਨਿਕਲਦਾ ਗੰਦ ਪਿਆ ਹੋਇਆ ਸਾਰਾ, ਗੱਡੀਆਂ ਸਲੋ ਹੋ ਗਈਆਂ।
ਹਾਂਜੀ। ਹਾਂਜੀ।
ਪਿੱਛੋਂ ਮੋਟਰਸਾਈਕਲ ਤੇ ਤਿੰਨ ਬੰਦੇ ਆਏ ਆ।
ਅੱਛਾ।
ਇੱਕ ਚਲਾਉਂਦਾ ਸੀ, ਦੋਵਾਂ ਕੋਲੇ ਵੈਪਨ ਸੀਗੇ। ਉਹਨੇ ਸਾਡੀ 10 ਫੁੱਟ ਪਿੱਛੇ ਗੱਡੀ ਸੀ ਇਹ ਮਗਰ।
ਜੀ।
ਉਹਨਾਂ ਨੇ ਸਾਡਾ ਭਾਂਜਾ ਸਮਝ ਕੇ ਹੈਡ ਸ਼ੂਟ ਕੀਤਾ ਉਹਨਾਂ ਨੇ, ਜਾਂ ਸ਼ੀਸ਼ੇ ਨਾਲ ਲਾ ਕੇ ਗੋਲੀਆਂ ਮਾਰੀਆਂ ਦੋ।
ਅੱਛਾ ਜੀ।
ਉਹ ਡਰਾਈਵਰ ਸੀਗਾ, ਡਰਾਈਵਰ ਦੀ ਡੈਥ ਹੋ ਗਈ ਵਿਚਾਰੇ ਦੀ ਐਟ ਏ ਸਪੌਟ।
ਕਿੱਥੋਂ ਆਈ ਸੀ ਗੱਡੀ ਇਹ?
ਇਹ ਗੱਡੀ ਚੰਡੀਗੜ੍ਹ ਤੋਂ, ਮੋਹਾਲੀ ਤੋਂ।
ਚੰਡੀਗੜ੍ਹ। ਅੱਛਾ।
ਮੋਹਾਲੀ ਰਹਿੰਦੇ।
ਮਾਰਨਾ ਕਿਹਨੂੰ ਚਾਹੁੰਦੇ ਸੀਗੇ?
ਮਾਰਨਾ ਜੀਵਨਜੋਤ ਸਿੰਘ ਨੂੰ।
ਜੀਵਨਜੋਤ ਸਿੰਘ।
ਜੁਗਨੂ ਜੁਗਨੂ ਕਹਿੰਦੇ ਆ ਉਹਨੂੰ।
ਜੀ ਜੀ। ਕੀ ਦੁਸ਼ਮਣੀ ਕੀ ਸੀ ਇਹਨਾਂ ਦੀ?
ਕੋਈ ਦੁਸ਼ਮਣੀ ਸੀ ਪੁਰਾਣੇ, ਉਹ ਵੀ ਮਾੜੇ ਮੋਟੇ ਪਰ ਕੋਲੇ ਵੀ ਆ।
ਹਾਂਜੀ ਹਾਂਜੀ।
ਉਹ ਰਹਿੰਦਾ ਹੁੰਦਾ ਸੀ ਮੈਂ ਸਾਡੀ ਗੱਡੀ ਤੇ ਪਤਾ ਨਹੀਂ ਕੀ ਆ, ਉਦੋਂ ਉਹਨੂੰ ਧਮਕੀਆਂ ਧਮਕੀਆਂ ਆਈਆਂ ਸੀ ਪੁਰਾਣੀਆਂ।
ਕਿਹੜੀ ਗੱਲ ਦੀ ਕਿਹੜੀ?
ਹੋਰ ਹੀ ਕਈ ਪਰਚੇ ਪੁਰਚੇ ਸੀ ਤੇ ਕੀ ਪਤਾ ਹੁਣ ਕਿਹੜੀ ਦੁਸ਼ਮਣੀ ਚ ਆ ਕੇ ਹੋਇਆ, ਕਿਸੇ ਨੂੰ ਪ੍ਰੋਪਰ ਕਹਿ ਨਹੀਂ ਸਕਦੇ ਹੈਗੇ। ਉੱਥੇ ਹੁਣ ਅੱਧੀ ਰਾਤ ਨੂੰ ਰਾਤ ਬਠਿੰਡੇ ਗਿਆ, ਚੰਡੀਗੜ੍ਹ ਜਾਂਦਾ ਰਿਹਾ, ਦੋਵੇਂ ਜੀ ਡਰਾਈਵਰ।
ਹਾਂਜੀ ਹਾਂਜੀ।
ਅੱਜ ਹੁਣ ਆ ਕੇ ਇੱਥੇ ਭੋਗ ਤੇ ਦਿਸੇ ਆ ਬੰਦੇ।
ਹਾਂਜੀ।
11 ਵਜੇ ਇੱਥੇ ਪਿੰਡ ਦੇ ਬੰਦਿਆਂ ਨੂੰ ਦਿਸੇ ਆ ਬੰਦੇ ਤਿੰਨ।
ਅੱਛਾ ਜੀ।
ਕਹਿੰਦੇ ਅਸੀਂ ਆਏ ਆ ਪਤਾ ਨਹੀਂ ਰਾਮਪੁਰੇ ਤੋਂ, ਅਸੀਂ ਜਾਣਾ ਜੈਤੋ। ਉਹ ਕਹਿੰਦੇ ਇਸ ਵੇਲੇ ਕਿਹੜਾ ਇੱਥੇ ਲੰਗਰ ਆ?
ਹੂੰ ਹੂੰ।
ਅੱਛਾ ਜੀ, ਜੈਤੋ ਜਾ ਕੇ ਖਾਵਾਂਗੇ। ਫਿਰ ਦੇ ਇੱਥੇ ਹੀ ਰਹਿ ਕਿਤੇ ਰੇਕੀ ਰੂਕੀ ਪੂਰੀ ਕੀਤੀ। ਸ਼ੂਟਰ ਸੀ।
ਸ਼ੂਟਰ ਸੀ। ਡੈੱਡ ਬੋਡੀ ਕਿੱਥੇ ਲੈ ਗਏ ਉਹਨੂੰ?
ਡੈੱਡ ਬੋਡੀ ਮੈਡੀਕਲ ਚਲੀ ਗਈ ਪੋਸਟਮਾਰਟਮ ਤੇ, ਐਟ the spot ਬੰਦਾ ਮਰ
ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਪੂਰੇ ਇਨਸਾਫ ਦੀ ਕਰਦੇ ਹਾਂ ਜੀ, ਵੀ ਸਾਡੇ ਭਾਂਜੇ ਦਾ ਪੂਰਾ ਪਤਾ ਲਾਇਆ ਜਾਵੇ ਵੀ ਕੌਣ ਇਹ ਬੰਦੇ ਸੀਗੇ, ਕੀ ਕਾਰਨ ਸੀਗਾ।
ਜੀ। ਤੁਹਾਡਾ ਕੀ ਨਾਮ ਦੱਸਿਆ ਪੂਰਾ?
ਹਰਦੀਪ ਸਿੰਘ ਜੀ, ਬਿੱਟੂ, ਬਿੱਟੂ ਮੈਨੂੰ ਕਹਿੰਦੇ ਔਰ ਬਿੱਟੂ।
ਸਰ, ਕੀ ਮਾਮਲਾ ਹੋਇਆ ਜੀ ਤੇ ਕਿਹੜਾ ਪਿੰਡ ਹੈ ਜੀ ਇਹ?
ਇਹ ਪਿੰਡ ਬਾਹਮਣ ਵਾਲੇ ਕੋਈ ਸੀਗਾ, ਮਰਗ ਦਾ ਭੋਗ ਸੀ ਉੱਥੇ, ਉਹਨਾਂ ਦੇ ਕੋਈ ਰਿਸ਼ਤੇਦਾਰ ਆਏ ਸੀਗੇ।
ਜੀ ਸਰ।
ਤੇ ਉਹਨਾਂ ਦੇ ਜਿਨ੍ਹਾਂ ਦੇ ਭੋਗ ਸੀਗਾ ਉੱਥੇ ਕੋਈ ਮੋਹਾਲੀ ਤੋਂ ਆਏ ਸੀ ਬੰਦੇ।
ਜੀ।
ਉਹਨਾਂ ਦੀ ਗੱਡੀ ਤੇ ਕੋਈ ਅਣਪਛਾਤੇ ਵਿਅਕਤੀਆਂ ਨੇ ਅਟੈਕ ਕੀਤਾ।
ਜੀ।
ਠੀਕ ਹੈ, ਇੱਕ ਬੰਦੇ ਦੇ ਦੋ ਗੋਲੀਆਂ ਲੱਗੀਆਂ ਨੇ, ਉਹਦੀ ਜਾਂਚ ਜਿਹੜੀ ਹੈ ਚੱਲ ਰਹੀ ਹੈ।
ਜੀ।
ਜੋ ਵੀ ਤੱਥ ਆਉਂਦੇ ਆ ਫਿਰ ਦੱਸ ਦਾਂਗੇ।
ਬੰਦੇ ਦੀ ਡੈਥ ਹੋ ਗਈ ਜੀ?
ਉਹ ਭੇਜੀ ਹੈ ਜੀ ਅਜੇ ਉੱਥੋਂ ਕਨਫਰਮ ਕਰਦੇ ਦੱਸ ਦਿੰਦੇ।
ਕਿੰਨੀਆਂ ਗੋਲੀਆਂ ਚੱਲੀਆਂ ਆਈਡੀਆ?
ਅਜੇ ਬਾਅਦ ਚੋਂ ਦੱਸਦੇ ਸਰ, ਅਜੇ ਕੁਝ ਨਹੀਂ ਪਤਾ।